ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਡਾ ਸਵਾਗਤ ਹੈ ਜੀ ਸਾਡੇ gossaltv channel ਤੇ। ਅੱਜ ਅਸੀਂ ਆਏ ਹਾਂ ਜੀ ਮਾਲਵੇ ਦੇ ਪਿੰਡ, ਇਤਿਹਾਸਿਕ ਪਿੰਡ ਫਫੜੇ ਭਾਈਕੇ, ਜ਼ਿਲ੍ਹਾ ਮਾਨਸਾ। ਅੱਜ ਅਸੀਂ ਖੜੇ ਹਾਂ ਜੀ ਗੁਰਦੁਆਰਾ ਸਾਹਿਬ ਭਾਈ ਬਹਿਲੋਂ ਜੀ, ਭਾਈ ਬਹਿਲੋਂ ਸਭ ਤੋਂ ਪਹਿਲੋਂ। ਸੋ ਆਓ ਸੰਗਤ ਜੀ, ਦਰਸ਼ਨ ਮੇਲੇ ਕਰੀਏ। ਹੁਣ ਅਸੀਂ ਖੜੇ ਹਾਂ ਜੀ ਗੁਰਦੁਆਰਾ ਸਾਹਿਬ ਭਾਈ ਬਹਿਲੋਂ ਜੀ ਅੰਦਰ। ਸਾਡੇ ਨਾਲ ਮੌਜੂਦ ਨੇ ਜੀ ਭਾਈ ਜਗਪਾਲ ਸਿੰਘ ਅਲਮਸਤ ਜੀ, ਜੋ ਕਿ ਗੁਰਦੁਆਰਾ ਸਾਹਿਬ ਬਤੌਰ ਹੈੱਡ ਰਾਗੀ ਵਜੋਂ ਸੇਵਾ ਨਿਭਾ ਰਹੇ ਨੇ। ਸੋ ਅਸੀਂ ਅੱਜ ਉਹਨਾਂ ਤੋਂ ਜਾਣਾਂਗੇ ਇਸ ਜਗ੍ਹਾ ਦਾ ਇਤਿਹਾਸ ਤੇ ਪਿਛੋਕੜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਬਾਬਾ ਜੀ, ਸਾਨੂੰ ਦੱਸੋ ਜੀ ਇਸ ਜਗ੍ਹਾ ਦਾ ਇਤਿਹਾਸ ਕੀ ਹੈ ਤੇ ਪਿਛੋਕੜ ਕੀ ਹੈ ਜੀ?
ਸਭ ਤੋਂ ਪਹਿਲਾਂ ਮੈਂ ਸੰਗਤਾਂ ਨੂੰ ਫਤਿਹ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇਹ ਮਹਾਨ ਅਸਥਾਨ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਜੀ ਦੇ ਮਹਾਨ ਗੁਰਸਿੱਖ ਧੰਨ ਬਾਬਾ ਭਾਈ ਬਹਿਲੋ ਸਭ ਤੋਂ ਪਹਿਲੋਂ ਜੀਆਂ ਦੀ ਯਾਦਗਾਰ ਦੇ ਵਿੱਚ ਬਣਿਆ ਹੋਇਆ ਹੈ। ਔਰ ਜੋ ਸਮਾਂ ਧੰਨ ਬਾਬਾ ਭਾਈ ਬਹਿਲੋ ਜੀ ਦੇ ਸਮੇਂ ਦੇ ਵਿੱਚ ਹੋਏ ਆ, ਉਸ ਸਮੇਂ ਸੁਲਤਾਨ ਸਖੀ ਸਰਵਰ ਜਿਨ੍ਹਾਂ ਨੂੰ ਆਪਾਂ ਕਹਿਣੇ ਆ, ਸਰਵਰੀਆਂ ਦਾ ਬਹੁਤ ਜ਼ਿਆਦਾ ਪ੍ਰਭਾਵ ਸੀ। ਕੀ ਮਾਝਾ, ਕੀ ਮਾਲਵਾ, ਕੀ ਦੁਆਬਾ, ਉਹਨਾਂ ਦਾ ਹਰ ਪਾਸੇ ਅਖੌਤੀ ਜਿਵੇਂ ਆਪਾਂ ਕਹਿ ਦਈਏ ਕੋਈ ਪਾਖੰਡਵਾਦ ਦਾ ਬੋਲਬਾਲਾ ਬਹੁਤ ਜ਼ਿਆਦਾ ਸੀ ਔਰ ਲੋਕ ਉਹਨਾਂ ਪਿੱਛੇ ਬੜੇ ਲੱਗੇ ਹੋਏ ਸਨ। ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕਿਰਪਾ ਕੀਤੀ, ਮਿਹਰ ਕੀਤੀ, ਜਿਵੇਂ ਭਾਈ ਮੰਝ ਜੀ, ਭਾਈ ਲੰਗਾਹ ਜੀ ਤੇ ਉਵੇਂ ਹੀ ਮਾਲਵੇ ਦੀ ਆਨ ਬਾਨ ਸ਼ਾਨ ਧੰਨ ਬਾਬਾ ਭਾਈ ਬਹਿਲੋ ਜੀ ਤੇ ਕਿਰਪਾ ਕਰਕੇ। ਔਰ ਪਿਛਲਾ ਨਾਮ ਸੀ ਉਹਨਾਂ ਦਾ ਬਹਿਲੋਲ। ਸਖੀ ਸਰਵਰੀਆਂ ਦੇ ਬਹੁਤ ਉੱਚ ਅਹੁਦੇ ਤੇ ਸਨ, ਚੌਧਰੀ ਦੇ ਵਜੋਂ ਪ੍ਰਸਿੱਧ ਸਨ ਔਰ ਉਹਨਾਂ ਦਾ ਜਨਮ ਹੁੰਦਾ ਏ ਇਸੇ ਪਿੰਡ ਫਫੜੇ ਭਾਈ ਕੇ, ਪਿਤਾ ਆਲਦਿੱਤ ਚੌਧਰੀ ਦੇ ਘਰ, ਮਾਤਾ ਗਾਗ ਜੀ ਦੀ ਕੁੱਖੋਂ ਪੰਦਰਾਂ ਸੌ ਤਰਵੰਜਾ ਨੂੰ। ਔਰ ਇਸ ਸਥਾਨ ਤੇ ਉਹਨਾਂ ਦੀ ਵਰਸ਼ੀ ਵੀ ਮਨਾਈ ਜਾਂਦੀ ਹੈ ਮਾਰਚ ਵਿੱਚ, ਔਰ ਸਤੰਬਰ ਦੇ ਵਿੱਚ ਦਸਵੀਂ ਨੂੰ ਸਾਲਾਨਾ ਜੋੜ ਮੇਲਾ ਹੁੰਦਾ ਏ, ਜੋ ਕਿ ਜਿੱਥੇ ਜਿੱਥੇ ਬਾਬਾ ਜੀ ਦੀ ਵੰਸ਼ ਵਸਦੀ ਹੈ ਸਾਰੇ ਹੀ ਇੱਥੇ ਆ ਕੇ ਕੀਰਤਨ ਕਥਾ ਸੁਣਦੇ ਨੇ, ਸੇਵਾਵਾਂ ਕਰਦੇ ਨੇ। ਹੁਣ ਵੀ ਕਾਰ ਸੇਵਾ ਚੱਲ ਰਹੀ ਹੈ, ਸੰਗਤਾਂ, ਪਿੰਡ ਦੀਆਂ ਸੰਗਤਾਂ, ਆਲੇ ਦੁਆਲੇ ਦੀਆਂ ਸੰਗਤਾਂ ਸਾਰੇ ਹੀ ਲਾਹਾ ਲੈ ਰਹੀਆਂ ਨੇ, ਕਿਉਂਕਿ ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀਓ। ਸਤਿਗੁਰ ਜੀ ਦੇ ਪਾਵਨ ਕਿਰਪਾ ਨਾਲ ਭਾਈ ਬਹਿਲੋ ਜੀ ਨੇ ਦਰਬਾਰ ਸਾਹਿਬ ਸੱਚਖੰਡ ਦੀ ਬਹੁਤ ਤੁੱਠ ਕੇ ਸੇਵਾ ਕੀਤੀ। ਗੁਰੂ ਪਿਆਰਿਓ, ਤੁੱਠ ਕੇ ਦਾ ਭਾਵ ਉਹਨਾਂ ਨੇ ਤਨੋਂ ਮਨੋਂ ਧਨੋਂ ਸੇਵਾਵਾਂ ਕਰਕੇ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਦਿਲ ਜਿੱਤਿਆ, ਉਹਨਾਂ ਨੂੰ ਰਿਝਾਇਆ, ਸਾਰਾ ਕੁਝ ਅਰਪਣ ਕਰ ਦਿੱਤਾ ਮਹਾਰਾਜ ਨੂੰ। ਗੁਰੂ ਪਿਆਰੇ, ਵਿਸ਼ਟਾ ਚੱਕਣੀ ਉਹਨਾਂ ਨੇ ਔਰ ਹੋਰ ਸਾਰੀਆਂ ਸੇਵਾਵਾਂ, ਸਰੋਵਰ ਦੀਆਂ ਸੇਵਾਵਾਂ, ਫਿਰ ਉਸ ਤੋਂ ਬਾਅਦ ਆਵੇ ਦੀਆਂ ਸਭ ਤੋਂ ਵੱਧ ਪੱਕੀਆਂ ਇੱਟਾਂ ਮਿਹਰ ਦੇ ਨਾਲ, ਗੁਰੂ ਦੀ ਮਿਹਰ ਨਾਲ ਭਾਈ ਬਹਿਲੋ ਜੀ ਦੇ ਆਵੇ ਦੇ ਨਿਕਲੀਆਂ ਔਰ ਮਹਾਰਾਜ ਜੀ ਬਹੁਤ ਪ੍ਰਸੰਨ ਹੋਏ। ਮਹਾਰਾਜ ਨੇ ਉਹਨਾਂ ਨੂੰ ਦਾਤਾਂ ਦਿੱਤੀਆਂ, ਗਿਆਨ ਦਾਨ ਦੀਆਂ, ਬੁੱਧ ਦਾਨ ਦੀਆਂ, ਵਿਵੇਕ ਦਾਨ ਦੀਆਂ। ਮਹਾਰਾਜ ਨੇ ਇੱਥੋਂ ਤੱਕ ਜਿੰਨੇ ਸੂਖਮ ਜੀਵ ਨੇ, ਜਿੰਨੇ ਸੂਖਮ ਜੀਵ ਨੇ, ਜਿਨ੍ਹਾਂ ਨੂੰ ਆਪਾਂ ਕਹਿ ਦਈਏ ਭੂਤ ਪ੍ਰੇਤ ਸ਼ੂਕਰ ਮਿਰਗਾਚ, ਮਹਾਰਾਜ ਕਹਿੰਦੇ ਤੇਰੇ ਦਰ ਤੇ ਇਹ ਸਾਰੇ ਹੀ ਆਪਣੇ ਆਪ ਮੁਕਤ ਹੋ ਜਾਇਆ ਕਰਨਗੇ ਜੀ।
ਸੋ ਭਾਈ ਸਾਹਿਬ ਜੀ, ਸਾਨੂੰ ਦੱਸੋ ਥੋੜ੍ਹਾ ਜਿਹਾ ਵੀ ਗੁਰਸਿੱਖ ਬਣਨ ਤੋਂ ਪਹਿਲਾਂ ਭਾਈ ਬਹਿਲੋ ਜੀ ਦਾ ਜੀਵਨ ਕਿਸ ਤਰ੍ਹਾਂ ਦਾ ਸੀ ਤੇ ਗੁਰੂ ਸਾਹਿਬ ਨਾਲ ਕਿਸ ਤਰ੍ਹਾਂ ਉਹਨਾਂ ਦਾ ਮਿਲਾਪ ਹੋਇਆ?
ਹਾਂਜੀ, ਗੁਰਸਿੱਖ ਬਣਨ ਤੋਂ ਪਹਿਲਾਂ ਭਾਈ ਬਹਿਲੋ ਜੀ ਦਾ ਜੋ ਨਾਮ ਸੀ ਉਹ ਬਹਿਲੋਲ ਕਰਕੇ ਜਾਣਿਆ ਜਾਂਦਾ ਸੀ ਔਰ ਸਖੀ ਸਰਵਰੀਆਂ ਦੇ ਵਿੱਚ ਇੰਜ ਨਹੀਂ ਕੋਈ ਛੋਟਾ ਮੋਟਾ, ਬਹੁਤ ਵੱਡਾ ਨਾਮ ਸੀ ਉਹਨਾਂ ਦਾ। ਉਹਨਾਂ ਦੇ ਪਿੱਛੇ ਬਹੁਤ ਸੰਗਤ ਜੁੜੀ ਹੁੰਦੀ ਸੀ, ਇੱਥੋਂ ਸੰਗ ਲੈ ਕੇ ਜਾਂਦੇ ਨਿਗਾਹੇ, ਫਿਰ ਉਹ ਕਿੰਨੇ ਕਿੰਨੇ ਦਿਨ ਲੱਗ ਜਾਂਦੇ ਗੁਰੂ ਪਿਆਰਿਓ। ਔਰ ਬਹੁਤ ਆਲੇ ਦੁਆਲੇ ਦੀ ਸੰਗਤ ਬਹਿਲੋਲ ਨਾਮ ਕਰਕੇ ਜਾਣੀ ਜਾਂਦੀ ਸੀ, ਪੁੱਛਾਂ ਦਿੰਦੇ ਸਨ ਤੇ ਹੋਰ ਪਰੰਪਰਾਵਾਂ ਜੋ ਵੀ ਹੁੰਦੀਆਂ ਨਿਗਾਹੇ ਵਾਲੇ ਸਰਵਰੀਆਂ ਦੀ ਉਹ ਕਰਦੇ ਹੁੰਦੇ ਸਨ। ਕੁਝ ਗੁਰਸਿੱਖ ਜੋ ਇਸੇ ਸਥਾਨਾਂ ਦੇ ਮਾਲਵੇ ਦੇ ਪੰਚਮ ਪਾਤਸ਼ਾਹ ਜੀ ਕੋਲ ਸੇਵਾ ਕਰਨ ਜਾਂਦੇ, ਜਿਹਨਾਂ ਨੂੰ ਮੇਵੜੇ ਸਿੱਖ ਕਿਹਾ ਗਿਆ। ਮਹਾਰਾਜ ਨੇ ਕਿਰਪਾ ਕੀਤੀ, ਕਹਿੰਦੇ ਭਾਈ ਸਾਡਾ ਗੁਰਸਿੱਖ ਹੈ ਮਾਲਵੇ ਦੇ ਵਿੱਚ। ਮਹਾਰਾਜ ਨੇ ਚਿੱਠੀ ਦੇ ਤੌਰ ਤੇ ਹੁਕਮਨਾਮਾ ਭੇਜਿਆ।
ਉਹ ਹੁਕਮਨਾਮਾ ਆਇਆ ਬਹਿਲੋਲ ਜੀ ਕੋਲ। ਸੋ ਜਦੋਂ ਹੁਕਮਨਾਮਾ ਆਇਆ ਬਹਿਲੋਲ ਜੀ ਕੋਲ ਤੇ ਮਹਾਰਾਜ ਦੇ ਅੰਦਰੋਂ ਪ੍ਰਕਾਸ਼ ਔਰ ਬਹਿਲੋਲ ਜੀ ਦੇ ਅੰਦਰ ਵੀ ਇੱਛਾ ਜਾਗੀ ਕਿ ਫਿਰ ਉਹਨਾਂ ਦੇ ਅੰਦਰ ਪੁਕਾਰ ਆਉਂਦੀ ਹੈ ਗੁਰੂ ਸਾਹਿਬ ਦੀ। ਔਰ ਜਦੋਂ ਇਹ ਪੁਕਾਰ ਗੁਰੂ ਸਾਹਿਬ ਦੀ ਆਉਂਦੀ ਹੈ, ਫਿਰ ਉਹ ਆਪਣੇ ਪੀਰ ਨੂੰ ਕਹਿੰਦੇ ਨੇ, ਉਹ ਵਾਕ ਬਹੁਤ ਵਧੀਆ, ਪੀਰ ਨੂੰ ਕਹਿੰਦੇ ਨੇ, ਮੈਂ ਜੇਕਰ ਗਲਤ ਜਗ੍ਹਾ ਜਾ ਰਿਹਾ ਤੇ ਤਾਂ ਤਾਂ ਤੂੰ ਮੇਰੀ ਬਾਂਹ ਫੜ ਲਈ, ਮੈਨੂੰ ਰੋਕ ਲਈ, ਤੇ ਜੇ ਮੈਂ ਸਹੀ ਜਗ੍ਹਾ ਜਾ ਰਿਹਾ, ਮੈਂ ਸਮਝ ਲਵਾਂਗਾ ਵੀ ਤੂੰ ਮੈਨੂੰ ਰੋਕਿਆ ਨਹੀਂ, ਮੈਂ ਗੁਰੂ ਸਾਹਿਬ ਦੇ ਕੋਲ ਜਾ ਰਿਹਾ। ਗਏ ਜੀ ਗੁਰੂ ਸਾਹਿਬ ਕੋਲੇ ਹਰੀਕੇ ਦਰਿਆ ਦੇ ਵਿੱਚ, ਜਿਉਂ-ਜਿਉਂ ਜਾਂਦੇ ਨੇ ਆਪਣੀ ਖੱਲਰੀ, ਆਪਣਾ ਖੱਪਰ, ਆਪਣਾ ਹੋਰ ਸਾਰੀਆਂ ਮਾਲਾਵਾਂ ਜਿਹੜੀਆਂ ਪਾਈਆਂ ਹੋਈਆਂ ਨੇ, ਸਾਰਾ ਜਿਵੇਂ ਉਹਨਾਂ ਨੇ ਸਾਂਗ ਧਾਰਿਆ ਹੋਇਆ ਸੀ, ਉਹ ਸਾਰਾ ਕੁਝ ਉਹਨਾਂ ਨੇ ਹਰੀਕੇ ਦਰਿਆ ਦੇ ਸਪੁਰਦ ਕਰਤਾ ਜੀ। ਹਰੀਕੇ ਦਰਿਆ ਦੇ ਸਪੁਰਦ ਕਰਕੇ ਫਿਰ ਹੌਲੀ-ਹੌਲੀ ਪਹੁੰਚਦੇ ਨੇ ਸੱਚਖੰਡ ਦਰਬਾਰ ਸਾਹਿਬ। ਬਰੂਹਾਂ ਤੇ ਜਾ ਕੇ ਡੰਡੌਤ ਕਰਦੇ ਨੇ ਭਾਈ ਬਹਿਲੋਲ ਜੀ, ਜਿਨ੍ਹਾਂ ਨੂੰ ਪਹਿਲਾਂ ਬਹਿਲੋਲ ਕਹਿੰਦੇ ਸਨ। ਜਾ ਕੇ ਸ਼ਾਮਾਂ ਨੂੰ ਪਹੁੰਚਦੇ ਨੇ ਔਰ ਦੀਵਾਨ ਸਜਿਆ ਹੁੰਦਾ ਪੰਚਮ ਪਾਤਸ਼ਾਹ ਜੀ ਦਾ, ਸੰਗਤ ਵਿੱਚ ਜਾ ਕੇ ਬੈਠਦੇ ਨੇ ਤੇ ਜਿਹੜਾ ਉਸ ਦਿਨ ਦਾ ਆਨੰਦ ਹੈ, ਪੂਰੀ ਕਾਇਨਾਤ ਵਿੱਚ ਜਿੰਨੀ ਜ਼ਿੰਦਗੀ ਲੰਘ ਗਈ, ਉਹੋ ਜਿਹਾ ਆਨੰਦ ਬਹਿਲੋਲ ਜੀ ਨੇ ਪਹਿਲਾਂ ਕਦੇ ਨਹੀਂ ਮਾਣਿਆ ਸੀ ਜੀ।
ਸੋ ਭਾਈ ਸਾਹਿਬ ਜੀ, ਜਦੋਂ ਫਿਰ ਭਾਈ ਬਹਿਲੋਂ ਜੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਪਹੁੰਚਦੇ ਨੇ, ਉੱਥੇ ਫਿਰ ਗੁਰੂ ਸਾਹਿਬ ਵੱਲੋਂ ਉਹਨਾਂ ਨੂੰ ਕੀ ਹੁਕਮ ਹੁੰਦਾ ਹੈ ਤੇ ਉੱਥੇ ਫਿਰ ਬਾਰਾਂ ਸਾਲ ਸੇਵਾ ਕਰਨ ਤੋਂ ਬਾਅਦ ਗੁਰੂ ਸਾਹਿਬ ਜੀ ਉਹਨਾਂ ਨੂੰ ਕੀ ਉਪਦੇਸ਼ ਦੇ ਕੇ ਮਾਲਵੇ ਵੱਲ ਭੇਜਦੇ ਨੇ?
ਜੀ? ਹਾਂਜੀ, ਜਦੋਂ ਭਾਈ ਬਹਿਲੋਲ ਜੀ ਗੁਰੂ ਦੇ ਦਵਾਰ ਪਹੁੰਚਦੇ ਨੇ, ਉੱਥੇ ਸੰਗਤਾਂ ਨੂੰ ਸੇਵਾਵਾਂ ਕਰਦੇ ਦੇਖਦੇ ਨੇ, ਤਨੋਂ ਮਨੋਂ ਧਨੋਂ, ਕੀ ਅਮੀਰ ਕੀ ਗਰੀਬ, ਕੀ ਬਾਦਸ਼ਾਹ ਕੀ ਨਵਾਬ, ਗੁਰੂ ਦੇ ਦਰ ਤੇ ਸਾਰੇ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ ਦੇ ਮਹਾਵਾਕਾਂ ਅਨੁਸਾਰ।
ਜੀ।
ਪਹਿਲਾਂ ਤਾਂ ਕੁਝ ਦਿਨਾਂ ਦੀ ਰਹਿਣ ਦੀ ਉਹਨਾਂ ਦੇ ਅੰਦਰੋਂ ਮਨ ਦੀ ਆਸ਼ਾ ਸੀ, ਪਰ ਜਦੋਂ ਗੁਰੂ ਸਾਹਿਬ ਦੀ ਕਿਰਪਾ ਹੁੰਦੀ ਹੈ ਨਾ, ਮਹਾਰਾਜ ਫਿਰ ਆਪਣੇ ਆਪ ਹੀ ਗੁਰੂ ਪਿਆਰਿਓ ਨਾਲ ਜੋੜ ਲੈਂਦੇ ਨੇ। ਔਰ ਭਾਈ ਬਹਿਲੋ ਜੀ ਫਿਰ ਜਿਉਂ ਉਸ ਜਗ੍ਹਾ ਦੇ ਹੋਏ, ਸਥਾਨ ਦੇ ਹੋਏ ਪੰਚਮ ਪਾਤਸ਼ਾਹ ਜੀ ਦੇ ਨਾਲ ਫਿਰ ਤਕਰੀਬਨ ਇਤਿਹਾਸ ਦੇ ਅਨੁਸਾਰ ਜੇਕਰ ਦੇਖੀਏ ਤੇ ਬਾਰਾਂ ਸਾਲ, ਤਕਰੀਬਨ ਬਾਰਾਂ ਸਾਲ ਤੋਂ ਵੀ ਕਿਤੇ ਜ਼ਿਆਦਾ ਦੀ ਸੇਵਾ ਉਹਨਾਂ ਨੇ ਉਸ ਸਥਾਨ ਤੇ ਕੀਤੀ। ਔਰ ਉਹਨਾਂ ਦੇ ਨਾਲ ਭਾਈ ਪੈੜਾ ਜੀ, ਭਾਈ ਗੋਂਦਾ ਜੀ, ਭਾਈ ਕਲਿਆਣਾ ਜੀ, ਹੋਰ ਬੜੇ ਸਮਕਾਲੀ ਸਿੱਖ, ਬਾਬਾ ਬੁੱਢਾ ਜੀ, ਇਹਨਾਂ ਸਾਰੇ ਸੇਵਾਦਾਰ ਸਿੱਖਾਂ ਦੀ ਦੇਖ ਰੇਖ ਕਰਦੇ ਹੁੰਦੇ ਸਨ। ਔਰ ਪੰਚਮ ਪਾਤਸ਼ਾਹ ਜੀ ਵੀ ਸਾਰੀ ਕਾਰਗੁਜ਼ਾਰੀ ਉਹਨਾਂ ਦੇ ਹੇਠ ਹੁੰਦੀ ਸੀ। ਔਰ ਜਦੋਂ ਸੇਵਾ ਕਰਦੇ ਕਰਦੇ, ਸਰੋਵਰ ਪੱਧਰ ਕਰਦੇ ਕਰਦੇ ਗੁਰੂ ਜੀ ਨੇ ਇੱਕ ਦਿਨ ਆਵਾਜ਼ ਮਾਰੀ ਵੀ ਭਾਈ ਹੁਣ ਆਪਾਂ ਨੂੰ ਇੱਟਾਂ ਦੀ ਲੋੜ ਹੈ। ਤੇ ਇੱਕ ਹੋਰ ਬੜਾ ਗੁਣ ਸੀ ਭਾਈ ਬਹਿਲੋ ਜੀਆਂ ਦੇ ਵਿੱਚ, ਇੱਟਾਂ ਪਕਾਉਣ ਦਾ ਬਹੁਤ ਵੱਡਾ ਗੁਣ ਸੀ ਇਹਨਾਂ ਕੋਲੇ। ਉੱਥੋਂ ਕਿਸੇ ਕੋਲੋਂ ਸੁਣਿਆ ਵੀ ਮਨੁੱਖ ਦੀ ਵਿਸ਼ਟਾ, ਪਸ਼ੂਆਂ ਦੀ ਵਿਸ਼ਟਾ ਜੇਕਰ ਉਹ ਆਵੇ ਦੇ ਵਿੱਚ ਪਾਈ ਜਾਵੇ ਤੇ ਇੱਟਾਂ ਹੋਰ ਫੱਕ ਕੇ ਨਿਕਲਦੀਆਂ ਨੇ, ਪਰ ਕੋਈ ਹੀਣ ਭਾਵਨਾ ਨਹੀਂ ਕੀਤੀ। ਜਿਵੇਂ ਤੁਹਾਨੂੰ ਪਤਾ ਹੈ ਸਾਡੇ ਭਾਰਤ ਦੇਸ਼ ਵਿੱਚ ਇੱਕ ਸ਼੍ਰੇਣੀ ਪ੍ਰਧਾਨ ਦੇਸ਼ ਹੈ, ਊਚ ਨੀਚ ਦੀ, ਜਾਤ ਪਾਤ ਦੀ ਹੀਣ ਭਾਵਨਾ ਬਹੁਤ ਜ਼ਿਆਦਾ ਹੈ। ਕੁਝ ਕੰਮ ਸ਼੍ਰੇਣੀਆਂ ਦੇ ਅਨੁਸਾਰ ਸੌਂਪੇ ਗਏ ਨੇ, ਪਰ ਭਾਈ ਬਹਿਲੋ ਜੀ ਨੇ ਆਪਣੇ ਗੁਰੂ ਨੂੰ ਮੁੱਖ ਜਾਣਿਆ, ਕੋਈ ਹੀਣ ਭਾਵਨਾ ਨਹੀਂ ਕੀਤੀ। ਨੀਚੋਂ ਊਚ ਕਰੈ ਮੇਰਾ ਗੋਬਿੰਦ ਕਾਹੂ ਤੇ ਨਾ ਡਰੇ ਦੇ ਅਨੁਸਾਰ ਆਲੇ ਦੁਆਲੇ ਪਿੰਡਾਂ ਦੇ ਵਿੱਚੋਂ ਜਾਣਾ, ਵਿਸ਼ਟਾ ਇਕੱਠੀ ਕਰਨੀ ਔਰ ਉਹਨਾਂ ਨੂੰ ਟੋਕਰਿਆਂ ਦੇ ਰਾਹੀਂ ਗੁਰੂ ਪਿਆਰਿਓ ਭਰ ਭਰ ਕੇ ਭਰ ਭਰ ਕੇ ਆਵਿਆਂ ਦੇ ਵਿੱਚ ਪਾਉਣਾ। ਔਰ ਜਿਸ ਦਿਨ ਫਿਰ ਆਵੇ ਪੱਕਣ ਦੀ ਵਾਰੀ ਆਈ ਤੇ ਮਹਾਰਾਜ ਦੀ ਕਿਰਪਾ ਹੋਈ, ਭਾਈ ਬਹਿਲੋ ਜੀ ਦੇ ਆਵੇ ਦੀਆਂ ਇੱਟਾਂ ਐਨ ਸੋਨੇ ਵਾਂਗੂ ਪੱਕ ਕੇ ਚਮਕਦੀਆਂ ਹੋਈਆਂ ਨਿਕਲੀਆਂ। ਗੁਰੂ ਸਾਹਿਬ ਜੀ ਨੇ ਫਿਰ ਬਹੁਤ ਪ੍ਰਸੰਨ ਹੋਏ, ਬਹੁਤ ਅਸੀਸਾਂ ਦਿੱਤੀਆਂ ਔਰ ਅਸੀਸਾਂ ਦਿੱਤੀਆਂ ਮਹਾਰਾਜ ਨੇ, ਸੇਵਾਵਾਂ ਸੰਪੂਰਨ ਹੋਈਆਂ। ਸੇਵਾਵਾਂ ਸੰਪੂਰਨ ਹੋਣ ਤੋਂ ਬਾਅਦ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਪੁਸ਼ਾਕ ਦਿੱਤੀ ਜੀ ਇਹਨਾਂ ਨੂੰ, ਸਫੇਦ ਪੁਸ਼ਾਕ ਪਹਿਨੀ, ਦਸਤਾਰ ਪਹਿਨਾਈ। ਗੁਰੂ ਸਾਹਿਬ ਜੀ ਨੇ ਦਸਤਾਰ ਪਹਿਨਾ ਕੇ ਸੰਗਤਾਂ ਵਿੱਚ ਵਿਸ਼ੇਸ਼ ਸਨਮਾਨ ਕੀਤਾ। ਵਿਸ਼ੇਸ਼ ਸਨਮਾਨ, ਇਤਿਹਾਸ ਵਿੱਚ ਇਹ ਗੱਲਾਂ ਬਹੁਤ ਘੱਟ ਆਉਂਦੀਆਂ ਨੇ। ਸਾਰੀ ਸੰਗਤ ਬੈਠੀ ਹੈ, ਜਿਸ ਤਰ੍ਹਾਂ ਇਨਾਮ ਵੰਡ ਸਮਾਰੋਹ ਹੁੰਦਾ ਨਾ ਜੀ, ਉਵੇਂ ਸੰਗਤਾਂ ਦੇ ਵਿੱਚ ਇਨਾਮ ਵੰਡ ਸਮਾਰੋਹ ਹੋਏ ਆ।
ਜੀ,
ਗੁਰੂ ਦੇ ਪਿਆਰੇ ਸਿੱਖਾਂ ਨੂੰ ਸਨਮਾਨ ਦਿੱਤਾ ਗਿਆ। ਜਦੋਂ ਭਾਈ ਬਹਿਲੋ ਜੀ ਦੀ ਵਾਰੀ ਆਈ, ਪਿੱਛੇ ਬੈਠੇ ਨੇ ਭਾਈ ਬਹਿਲੋ ਜੀ, ਮਹਾਰਾਜ ਨੇ ਆਵਾਜ਼ ਮਾਰੀ, ਪਿੱਛੇ ਬੈਠੇ ਨੇ। ਜਦੋਂ ਆਵਾਜ਼ ਮਾਰੀ, ਕਹਿੰਦੇ ਭਾਈ ਤੂੰ ਪਿੱਛੇ, ਬਸ ਹੱਥ ਜੋੜ ਕੇ ਖੜੇ ਹੋ ਗਏ, ਨੀਵੀਂ ਪਾ ਲਈ, ਅੱਖਾਂ ਵਿੱਚ ਵੈਰਾਗ ਹੈ ਕਿਉਂਕਿ ਹੁਣ ਜਾਣਾ ਹੈ ਉਸ ਤੋਂ। ਤੇ ਫਿਰ ਮਹਾਰਾਜ ਨੇ ਕਹਿੰਦੇ ਭਾਈ ਬਹਿਲੋ ਤੂੰ ਪਿੱਛੇ ਨਹੀਂ, ਤੂੰ ਸਭ ਤੋਂ ਪਹਿਲੋਂ ਹੈ। ਔਰ ਮਹਾਰਾਜ ਨੇ ਸਭ ਤੋਂ ਪਹਿਲੋਂ ਦਾ ਰਿਵਾਜ ਦੇ ਕੇ, ਰੁਤਬਾ ਦੇ ਕੇ ਐਸਾ ਵੱਡਾ ਬਣਾਇਆ ਭਾਈ ਬਹਿਲੋ ਜੀ ਨੇ। ਮਹਾਰਾਜ ਕਹਿੰਦੇ ਤਿੰਨੇ ਯੁੱਗਾਂ ਦੇ, ਤਿੰਨੇ ਕਾਲਾਂ ਦੇ ਜਿੰਨੇ ਸੂਖਮ ਜੀਵ ਨੇ ਸਾਰੇ ਤੇਰੇ ਸਥਾਨਾਂ ਤੇ ਮੁਕਤ ਹੋਇਆ ਕਰਨਗੇ। ਗਿਆਨ ਦਾਨ, ਵਿਵੇਕ ਦਾਨ, ਬੁੱਧ ਦਾਨ, ਸਾਰੇ ਤੇਰੇ ਦਰ ਤੇ ਜੋ ਵੀ ਆਏਗਾ ਝੋਲੀਆਂ ਭਰ ਕੇ ਲੈ ਕੇ ਜਾਏਗਾ। ਮਾਲਵੇ ਦੀ ਇਸ ਮਹਾਨ ਸਥਾਨ ਨੂੰ ਬਹੁਤ ਵੱਡੀ ਦੇਣ ਹੈ ਭਾਈ ਬਹਿਲੋ ਜੀ ਨੂੰ। ਧੰਨ ਗੁਰੂ ਅਰਜਨ ਦੇਵ ਸਾਹਿਬ ਨੇ ਜਦੋਂ ਗੁਰੂ ਪਿਆਰਿਓ ਅਸੀਸਾਂ ਦੇ ਕੇ ਨਵਾਜਿਆ, ਫਿਰ ਮਹਾਰਾਜ ਨੇ ਕਿਹਾ ਉਹਨਾਂ ਨੂੰ ਵੀ ਆਪ ਜੀ ਆਪਣੇ ਨਗਰ ਦੇ ਵਿੱਚ ਜਾ ਕੇ ਲੰਗਰ ਦਾ ਪਹਿਰਾ ਲਾਓ, ਪ੍ਰਚਾਰ ਦਾ ਪਹਿਰਾ ਲਾਓ ਔਰ ਅੰਤਲੇ ਸਵਾਸਾਂ ਤੱਕ ਪੰਦਰਾਂ ਸੌ ਤਰਵੰਜਾ ਤੋਂ ਲੈ ਕੇ ਸੋਲਾਂ ਸੌ ਤਰਤਾਲੀ ਤੱਕ ਭਾਈ ਬਹਿਲੋ ਜੀ ਨੇ ਪੰਚਮ ਪਾਤਸ਼ਾਹ ਜੀ ਦੇ ਉਪਦੇਸ਼ ਤੇ ਗੁਰੂ ਘਰ ਦੀਆਂ ਸੇਵਾਵਾਂ ਲਈ ਆਪਣੇ ਆਪ ਨੂੰ ਸੰਪੂਰਨ ਗੁਰੂ ਸਾਹਿਬ ਨੂੰ ਹੀ ਅਰਪਣ ਕਰ ਦਿੱਤਾ। ਸੋ ਗੁਰੂ ਪਿਆਰਿਓ, ਇਹ ਇਤਿਹਾਸ ਭਾਈ ਬਹਿਲੋ ਸਭ ਤੋਂ ਪਹਿਲੋ ਜੀ ਔਰ ਉਹਨਾਂ ਦੀ ਪ੍ਰੀਤ ਧੰਨ ਗੁਰੂ ਅਰਜਨ ਦੇਵ ਸਾਹਿਬ ਨਾਲ। ਗੁਰੂ ਪਿਆਰਿਓ, ਅੱਜ ਵੀ ਜਿੱਥੇ ਜਿੱਥੇ ਬਾਬਾ ਜੀ ਦੀ ਵੰਸ਼ ਵਸਦੀ ਹੈ, ਬਹੁਤ ਨਗਰ ਨੇ, ਪਰ ਉਹਨਾਂ ਸਾਰੇ ਨਗਰਾਂ ਦਾ ਜੇ ਕੋਈ ਮੁੱਖ ਸਥਾਨ ਹੈ ਉਹ ਹੈ ਫਾਫੜੇ ਭਾਈ ਕੀ, ਜਿੱਥੇ ਭਾਈ ਬਹਿਲੋ ਜੀ ਅੱਜ ਵੀ ਸੰਗਤਾਂ ਨੂੰ ਤਾਰਦੇ ਨੇ। ਹੁਣ ਵੀ ਕਾਰ ਸੇਵਾ ਚੱਲ ਰਹੀ ਹੈ, ਪੱਥਰ ਦੀ ਸੇਵਾ ਚੱਲ ਰਹੀ ਹੈ, ਕਿਉਂਕਿ ਅੱਗੇ ਸਾਲਾਨਾ ਜੋੜ ਮੇਲਾ ਸਮਾਗਮ ਆਉਣਾ ਹੈ ਔਰ ਸਾਰੇ ਹੀ ਇੱਥੇ ਗੁਰੂ ਘਰ ਦੇ ਪ੍ਰੇਮੀ ਆਉਂਦੇ ਨੇ, ਕੀਰਤਨ ਹੁੰਦਾ, ਢਾਡੀ ਵਾਰਾਂ ਹੁੰਦੀਆਂ ਨੇ, ਤਿੰਨ ਦਿਨ ਸਮਾਗਮ ਹੁੰਦਾ ਏ, ਸੰਗਤਾਂ ਆਉਂਦੀਆਂ ਨੇ, ਚੌਂਕੀ ਭਰ ਕੇ ਜਾਂਦੀਆਂ ਨੇ। ਸੋ ਇਸ ਸਥਾਨ ਤੋਂ ਵੱਧ ਤੋਂ ਵੱਧ ਗੁਰੂ ਪਿਆਰਿਓ ਜਿਹੜੀ ਸੰਗਤ ਗੁਰੂ ਘਰ ਨਾਲ ਜੁੜੀ ਹੋਈ ਹੈ, ਜ਼ਰੂਰ ਦਰਸ਼ਨ ਮੇਲੇ ਕਰੋ ਔਰ ਮਨ ਮੰਗੀਆਂ ਮੁਰਾਦਾਂ ਪਾਓ ਔਰ ਗੁਰੂ ਸਾਹਿਬ ਜੀ ਦੇ ਇਤਿਹਾਸ, ਭਾਈ ਬਹਿਲੋ ਜੀ ਦੇ ਇਤਿਹਾਸ ਨੂੰ ਵਿਸ਼ਵ ਤੱਕ ਪਹੁੰਚਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹੁਣ ਆਪਾਂ ਅਗਲੀ ਗੱਲਬਾਤ ਕਰਾਂਗੇ ਜੀ ਭਾਈ ਬਹਿਲੋਂ ਜੀ ਦੇ ਵੰਸ਼ਜ ਭਾਈ ਹਰਦੇਵ ਸਿੰਘ ਜੀ, ਜੋ ਗੁਰਦੁਆਰਾ ਸਾਹਿਬ ਬਤੌਰ ਮੁੱਖ ਸੇਵਾਦਾਰ ਵਜੋਂ, ਪ੍ਰਧਾਨ ਵਜੋਂ ਡਿਊਟੀ ਨਿਭਾ ਰਹੇ ਨੇ। ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ
ਸੋ ਸਾਡੀ ਸਿੱਖ ਸੰਗਤ ਨੂੰ ਦੱਸੋ ਜੀ ਉਹਨਾਂ ਦਾ ਵੰਸ਼ ਤੇ ਜੋ ਆਪਣਾ ਸਤੰਬਰ ਵਿੱਚ ਜੋੜ ਮੇਲਾ ਕਰਵਾਇਆ ਜਾ ਰਿਹਾ ਜੀ, ਉਸ ਬਾਰੇ ਥੋੜੀ ਚਰਚਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਦੇਵ ਸਿੰਘ, ਪ੍ਰਧਾਨ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ ਫਫੜੇ ਭਾਈ ਕੇ, ਜ਼ਿਲ੍ਹਾ ਮਾਨਸਾ ਤੋਂ ਬੋਲ ਰਿਹਾ ਹਾਂ। ਸੋ ਮੈਂ ਸੰਗਤ ਲਈ ਸੇਵਾ ਵਿੱਚ ਦੱਸਣੀ ਚਾਹੁੰਦਾ ਕਿ ਇਹ ਪਿੰਡ ਮੱਲ ਬਾਬਾ ਜੀ ਮੱਲ ਨਾਮੀ ਜਿਹੜੇ ਸੀ ਸ਼ਖਸ ਪੁਰਾਣੇ ਸਾਡੇ ਬਜ਼ੁਰਗ, ਉਹਨਾਂ ਨੇ ਬੰਨਿਆ ਸੀ, ਜਿਹੜੇ ਕਿ ਉਹਨਾਂ ਆਪਦੇ ਵੇਲਿਆਂ 'ਚ ਵਕੀਲ ਸੀ। ਉਹਨਾਂ ਦੇ ਹੋਏ ਪੁੱਤਰ ਦੁਨੀ, ਦੁਨੀ ਦੇ ਹੋਏ ਦੇਹਲ, ਦੇਹਲ ਦੇ ਹੋਏ ਬਾਬਾ ਜੀ ਬਰਿਆਮ, ਬਰਿਆਮ ਦੇ ਹੋਏ ਮੂੰਗੋ ਤੇ ਅਲਦਿੱਤ। ਮੂੰਗੋ ਦੀ ਔਲਾਦ ਜੋ ਫਫੜੇ ਪੱਤੀ ਬਾਈ ਦੀ ਹੈ, ਫਫੜੇ ਪੱਤੀ ਹੈ, ਔਰ ਅਲਦਿੱਤ ਬਾਬਾ ਜੀ ਦੇ ਹੋਏ ਬਾਬਾ ਬਹਿਲੋ ਜੀ। ਬਹਿ ਉਹਨਾਂ ਦਾ ਛੋਟਾ ਨਾਮ ਬਹਿਲੋਲ ਸੀ। ਉਹ ਆਪਣੇ ਪੁਰਖਿਆਂ ਮੁਤਾਬਕ ਮੁਸਲਮਾਨ ਪੀਰ ਨੂੰ ਮੰਨਦੇ ਸੀ, ਲੇਕਿਨ ਜਦੋਂ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਹਰਿਮੰਦਰ ਸਾਹਿਬ ਸਰੋਵਰ ਬਣਾਉਣਾ ਸੀ, ਹਰਿਮੰਦਰ ਸਾਹਿਬ ਤਿਆਰ ਕਰਨਾ ਸੀ, ਤਾਂ ਬਾਬਾ ਜੀ ਨੇ ਨਜ਼ਰ ਦੜਾਈ ਪੰਜਵੇਂ ਪਾਤਸ਼ਾਹ ਨੇ ਕਿ ਕਿੱਥੇ ਕਿੱਥੇ ਮੇਰੇ ਸਿੱਖ ਬੈਠੇ ਨੇ, ਆਪਾਂ ਸੇਵਾ ਲਈ ਬੁਲਾਈਏ। ਤਾਂ ਉਹਨਾਂ ਨੇ ਬਾਬਾ ਬਹਿਲੋਲ ਜੀ ਨੂੰ ਸੁਨੇਹਾ ਭੇਜਿਆ। ਤਾਂ ਇੱਕ ਵਾਰ ਸਿੱਖ ਜੋ ਲੈਣ ਆਏ, ਇੱਕ ਬਾਬਾ ਜੀ ਨੇ ਵਾਪਸ ਮੋੜ ਤੇ ਕਿ ਮੈਂ ਨਹੀਂ ਜਾਣਦਾ ਤੁਹਾਨੂੰ ਕਿਹਨੇ ਭੇਜਿਆ, ਮੈਂ ਤਾਂ ਲਾਲਾਂ ਵਾਲੇ ਪੀਰ ਨੂੰ ਮੰਨਦਾ, ਉਹਨਾਂ ਦੀ ਚਿਰਾਗ ਸੇਵਾ ਕਰਦਾ। ਤਾਂ ਬਾਬਾ ਜੀ ਨੂੰ ਜਾ ਕੇ ਜਦੋਂ ਦੱਸਿਆ ਪੰਜਵੇਂ ਪਾਤਸ਼ਾਹ ਨੂੰ ਸਿੱਖਾਂ ਨੇ ਕਿ ਉਹ ਜੀ ਆਏ ਨਹੀਂ, ਕਹਿੰਦੇ ਮੈਂ ਜਾਣਦਾ ਨਹੀਂ। ਪਰ ਬਾਬਾ ਜੀ ਗੁਰੂ ਮਹਾਰਾਜ ਜੀ ਨੇ ਕਿਹਾ ਕਿ ਤੁਹਾਨੂੰ ਸੁਨੇਹਾ ਲਾਉਣ ਥੋੜ੍ਹਾ ਭੇਜਿਆ ਸੀ, ਉਹ ਆਪਣਾ ਸਿੱਖ ਹੈ ਜੋ ਪੁੱਠੇ ਰਾਹ ਪਿਆ ਹੋਇਆ, ਉਹਨੂੰ ਲੈ ਕੇ ਆਓ ਦੁਬਾਰਾ, ਦੁਬਾਰੇ ਜਾਓ, ਉਹ ਆਪਣੀ ਸੇਵਾ 'ਚ ਲਾਉਣਾ ਉਹਨਾਂ ਨੂੰ। ਤਾਂ ਦੁਬਾਰੇ ਸਿੱਖ ਆਏ, ਉਹਨਾਂ ਨੇ ਬਾਬਾ ਜੀ ਨੂੰ ਕਿਹਾ ਕਿ ਜਾਂ ਤਾਂ ਸਾਡੇ ਨਾਲ ਚਲੇ ਚੱਲੋ, ਕਿਉਂਕਿ ਤੁਹਾਨੂੰ ਸੱਚੇ ਗੁਰੂ ਨੇ ਬੁਲਾਇਆ, ਨਹੀਂ ਅਸੀਂ ਤੁਹਾਨੂੰ ਜ਼ਬਰਦਸਤੀ ਲੈ ਜਾਵਾਂਗੇ। ਤਾਂ ਬਾਬਾ ਜੀ ਨੇ ਅੰਦਰ ਜਾ ਕੇ ਜੋ ਚਿਰਾਗ ਲੱਗੇ ਹੋਏ ਸੀ ਲਾਲਾਂ ਵਾਲੇ ਦੇ, ਉਹਨਾਂ ਦੇ ਮੱਥਾ ਟੇਕ ਕੇ ਬੇਨਤੀ ਕੀਤੀ ਕਿ ਮੈਨੂੰ ਸੱਚੇ ਗੁਰੂ ਨੇ ਬੁਲਾਇਆ, ਮੈਂ ਉਹਨਾਂ ਨੂੰ ਜਾਣਦਾ ਨਹੀਂ, ਲੇਕਿਨ ਜੇ ਤੇਰਾ ਹੋਇਆ ਤਾਂ ਮੈਨੂੰ ਅੱਧ ਚੋਂ ਮੋੜ ਲਈ, ਜੇ ਉਹ ਅੱਧ ਤੋਂ ਬਾਅਦ ਮੈਂ ਉਹਨਾਂ ਦਾ ਹੋਇਆ ਤਾਂ ਇਹਦਾ ਮਤਲਬ ਉਹਨਾਂ ਦੀ ਖਿੱਚ ਮੈਨੂੰ ਅੱਗੇ ਲੈ ਜਾਊਗੀ।
ਤਾਂ ਬਾਬਾ ਜੀ ਚਲੇ ਗਏ। ਅੱਗੇ ਜਾ ਕੇ ਹਰੀਕੇ ਪੱਤਣ ਬਹੁਤ ਦਰਿਆ ਚੜ੍ਹਿਆ ਹੋਇਆ ਸੀ ਬਿਆਸ। ਤਾਂ ਜੋ ਸਿੱਖ ਲੈਣ ਆਏ ਸੀ ਉਹਨਾਂ ਨੇ ਕਿਹਾ ਕਿ ਆਪਾਂ ਦੋ ਚਾਰ ਦਿਨ ਰੁਕ ਜਾਈਏ, ਬਾਹਲਾ ਚੜ੍ਹਿਆ ਹੋਇਆ। ਤਾਂ ਬਾਬਾ ਜੀ ਨੇ ਕਿਹਾ ਕਿ ਨਾਲੇ ਤੁਸੀਂ ਕਹਿ ਰਹੇ ਹੋ ਕਿ ਸੱਚੇ ਗੁਰੂ ਨੇ ਬੁਲਾਇਆ, ਮੈਂ ਤਾਂ ਘੋੜਾ ਠੇਲਦਾ ਬਾਬਾ ਜੀ ਦੇ ਜਾਵਾਂਗਾ। ਤਾਂ ਜਦੋਂ ਉਹਨਾਂ ਨੇ ਅੱਧ ਚਲੇ ਗਏ ਤਾਂ ਪਿਛਲੇ ਸਿੱਖਾਂ ਨੇ ਕਿਹਾ ਕਿ ਜੋ ਅੱਜ ਜਾ ਰਿਹਾ ਹੈ ਬਾਬਾ ਜੀ ਦੀ ਸ਼ਰਧਾ ਨਾਲ ਉਹਦਾ ਡੁੱਬ ਨਹੀਂ ਰਿਹਾ, ਆਪਾਂ ਕਿਵੇਂ ਡੁੱਬਾਂਗੇ? ਉਹਨਾਂ ਨੇ ਪਿੱਛੇ ਘੋੜੇ ਭੇਜ ਦਿੱਤੇ। ਤਾਂ ਜਦੋਂ ਬਾਬਾ ਜੀ ਅੱਧ ਤੋਂ ਟੱਪ ਗਏ ਤਾਂ ਜੋ ਲਾਲਾਂ ਵਾਲੇ ਦਾ ਕੋਈ ਸੀ ਮਾਲਾ, ਕੁੰਡੀ, ਕੁਦਕੀ ਜੋ ਵੀ ਕੋਈ ਸੀ ਦਰਿਆ ਸੁੱਟ ਦਿੱਤਾ ਤੇ ਅੱਗੇ ਜਾ ਕੇ ਬਾਬਾ ਜੀ ਮ- ਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਜਾ ਲੱਗੇ ਔਰ ਮੱਥਾ ਟੇਕਿਆ। ਤਾਂ ਗੁਰੂ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਨੇ ਕੋਈ ਨਾ ਭਾਈ, ਕੋਈ ਰਾ ਗੱਲ ਨਹੀਂ, ਹੁਣ ਤੂੰ ਸੇਵਾ 'ਚ ਜੁੜ ਜਾ, ਬਾਬਾ ਬੁੱਢਾ ਜੀ ਤੋਂ ਕਹੀ ਤੇ ਟੋਕਰੀ ਲੈ ਲੈ ਤੇ ਸ- ਖੁਦਾਈ ਕਰੋ ਸਰੋਵਰ ਦੀ। ਬਾਬਾ ਜੀ ਸਰੀਰ ਦੇ ਬਹੁਤ ਤਕੜੇ ਸਨ, ਤਾਂ ਉਹਨਾਂ ਨੇ ਪੂਰਾ ਖੂਬ ਟੋਕਰੇ ਭਰ ਭਰ ਚੱਕਣੇ ਔਰ ਨਾਲ ਸੰਗਤ ਲਿਜਾ ਕੇ ਖੂਬ ਸੇਵਾ ਕਰਾਈ। ਉਸ ਤੋਂ ਬਾਅਦ ਪੌੜ ਪਕਾਉਣ ਦੀ ਵਾਰੀ ਸੀ ਤਾਂ ਸਭ ਤੋਂ ਵਧੀਆ ਇੱਟਾਂ ਬਾਬਾ ਜੀ ਨੇ ਪਕਾ ਕੇ ਦਿੱਤੀਆਂ, ਆਵੀਆਂ ਪਾ ਪਾ ਕੇ, ਸ਼ਹਿਰ ਦਾ ਕੂੜਾ ਕਰਕਟ ਬਿਸਟਾ ਪਾ ਪਾ ਕੇ। ਜਦੋਂ ਇੱਟਾਂ ਨਿਕਲੀਆਂ ਤਾਂ ਬਾਬਾ ਭਾਈ ਬਹਿਲੋ ਜੀ ਵਾਲੀਆਂ ਸਭ ਤੋਂ ਵਧੀਆ ਨਿਕਲੀਆਂ। ਔਰ ਉਹ ਉਸ ਤੋਂ ਬਾਅਦ ਸਰੋਵਰ ਤਿਆਰ ਹੋਇਆ, ਹਰਮੰਦਰ ਸਾਹਿਬ ਤਿਆਰ ਹੋਇਆ। ਇਸ ਗੱਲ ਤੇ ਬਾਬਾ ਜੀ ਨੇ ਬਾਰਾਂ ਸਾਲ ਸੇਵਾ ਕੀਤੀ। ਉਸ ਤੋਂ ਬਾਅਦ ਪੰਜਵੇਂ ਪਾਤਸ਼ਾਹ ਨੇ ਹੁਕਮ ਦਿੱਤਾ ਕਿ ਤੁਸੀਂ ਜਾਓ ਪਿੰਡ, ਉੱਥੇ ਮਾਲਵੇ ਸਿੱਖੀ ਦਾ ਪ੍ਰਚਾਰ ਕਰੋ ਔਰ ਲੰਗਰ ਦੀ ਪ੍ਰਥਾ ਚਲਾਓ ਆਪਣੇ ਪਿੰਡ ਵਿੱਚ। ਉਦੋਂ ਪਾਕਿਸਤਾਨ ਵੀ ਵਿੱਚ ਸੀ, ਕਿਉਂਕਿ ਮਾਲਵਾ ਸਾਰਾ ਸੀ, ਪਾਕਿਸਤਾਨ ਅੱਡ ਨਹੀਂ ਹੋਇਆ ਸੀ। ਸੋ ਇੱਥੇ ਸਿੱਖੀ ਦਾ ਪ੍ਰਚਾਰ ਚੱਲਿਆ, ਤਾਂ ਮਾਲਵੇ ਦਾ ਥੰਮ ਕਿਹਾ ਜਾਂਦਾ ਇਸ ਪਿੰਡ ਨੂੰ। ਸੋ ਉਹ ਬਾਬਾ ਜੀ ਨੇ ਗੁਰੂ ਕਾ ਲ- ਆਪਣੇ ਵੱਲੋਂ ਗੁਰੂ ਕਾ ਲੰਗਰ ਇੱਥੇ ਚਲਾਇਆ ਔਰ ਸੰਗਤਾਂ ਨੂੰ ਉਪਦੇਸ਼ ਦਿੰਦੇ ਰਹੇ ਕਿ ਗੁਰੂ ਦੇ ਲੜ ਲੱਗੋ। ਬਾਬਾ ਜੀ ਦੇ ਅੱਗੇ ਔਲਾਦ ਹੋਏ ਬਾਬਾ ਨਾਨੂ ਜੀ, ਬਾਬਾ ਨਾਨੂ ਜੀ ਦੇ ਹੋਏ ਬਾਬਾ ਭਗਤਾ ਜੀ, ਬਾਬਾ ਜਿਨ੍ਹਾਂ ਨੇ ਭਾਈ ਭਗਤਾ ਪਿੰਡ ਬੰਨਿਆ। ਉਹਨਾਂ ਦੇ ਪੰਜ ਪੁੱਤਰ ਹੋਏ, ਬਾਬਾ ਗੁਰਦਾਸ ਜੀ, ਤਾਰਾ, ਭਾਰਾ, ਮੇਹਰਾ ਤੇ ਭਗਤਾ। ਉਹਨਾਂ ਚ ਚਾਰ ਛੋਟੇ ਪੁੱਤਰਾਂ ਨੇ ਉਧਰ ਸਾਰੇ ਪਿੰਡ ਬੰਨੇ। ਬਾਬਾ ਗੁਰਦਾਸ ਜੀ ਦੀ ਔਲਾਦ ਇੱਥੇ ਕਰਮਚੰਦ ਤੇ ਧਰਮਚੰਦ ਜੀ ਹੋਏ। ਦਸਵੇਂ ਪਾਤਸ਼ਾਹ ਦੀ ਥਾਪੜੇ ਤੋਂ ਪਹਿਲਾਂ ਸਿੰਘ ਨਹੀਂ ਕਿਸੇ ਨਾਲ ਲੱਗਦਾ ਸੀ। ਸੋ ਧਰਮਚੰਦ ਜੀਆਂ ਨੇ ਸੇਲਬਰਾ ਪਿੰਡ ਬੰਨ ਲਿਆ, ਕਰਮਚੰਦ ਜੀਆਂ ਦੀ ਔਲਾਦ ਇੱਥੇ ਰਹਿ ਗਈ। ਉਹਨਾਂ ਦੇ ਦੋ ਪੁੱਤਰ ਹੋਏ, ਦੇਸਰਾਜ ਤੇ ਸੈਣਾ। ਦੇਸਰਾਜ ਜੀ ਦੇ ਇੱਕ ਪੁੱਤਰ ਹੋਏ ਦਇਆਚੰਦ ਜੀ, ਉਹ ਵੱਖਰੀ ਲੜੀ ਚੱਲ ਰਹੀ ਹੈ ਪਿੰਡ ਵਿੱਚ। ਔਰ ਸੈਣਾ ਬਾਬਾ ਜੀ ਦੇ ਚਾਰ ਪੁੱਤਰ ਹੋਏ, ਨੱਥਾ, ਬੀਰਾ, ਜੋਗਾ, ਮੱਲਾ।
ਜੋਗਾ ਬਾਬਾ ਜੀਆਂ ਨੇ ਕਲੇਰੀ ਪਿੰਡ ਬਣਿਆ, ਜੋ ਸਾਡੇ ਨਾਲ ਹੀ ਤਿੰਨ ਚਾਰ ਕਿਲੋਮੀਟਰ ਤੇ ਹੈ। ਔਰ ਉਸ ਤੋਂ ਬਾਅਦ ਲੜੀ ਚੱਲੀ ਬਾਬਾ ਨੱਥਾ ਜੀ ਦੀ। ਨੱਥਾ ਜੀ, ਬਾਕੀ ਵੀ ਲੜੀਆਂ ਵੀ ਵੱਖਰੀਆਂ ਵੱਖਰੀਆਂ ਚੱਲ ਰਹੀਆਂ ਨੇ, ਪਰ ਮੈਂ ਤੁਹਾਨੂੰ ਬਾਬਾ ਨੱਥਾ ਜੀ ਦੀ ਲੜੀ, ਜਿਨ੍ਹਾਂ ਚੋਂ ਮੈਂ ਹਾਂ, ਦੱਸਣਾ ਚਾਹੁੰਦਾ। ਬਾਬਾ ਨੱਥਾ ਜੀ ਦੇ ਹੋਏ ਬਾਬਾ ਠਾਕਰੀਆ, ਬਾਬਾ ਠਾਕਰੀਆਂ ਦੇ ਹੋਏ ਬਾਬਾ ਸਵਾਈ ਸੂ, ਸਵਾਈ ਸੂ ਦੇ ਬਾਬਾ ਬਹਾਲ ਸੂ, ਬਹਾਲ ਸੂ ਦੇ ਬਾਬਾ ਅਤਰ ਸੂ, ਅਤਰ ਸੂ ਦੇ ਬਾਬਾ ਰਾਮ ਸੂ, ਰਾਮ ਸੂ ਦੇ ਹੋਏ ਬਾਬਾ ਬਲਵੰਤ ਸੂ, ਜੋ ਸਾਡੇ ਬਾਪੂ ਜੀ ਸਨ। ਉਹਨਾਂ ਦੇ ਅਸੀਂ ਦੋ ਪੁੱਤਰ ਹੋਏ, ਹਰਦੇਵ ਸਿੰਘ ਤੇ ਜਗਜੀਵਨ ਸਿੰਘ। ਜਗਜੀਵਨ ਸਿੰਘ ਬਾਹਰ ਚੰਡੀਗੜ੍ਹ ਰਹਿ ਰਹੇ ਨੇ। ਮੈਂ ਹਰਦੇਵ ਸਿੰਘ, ਮੇਰੇ ਅੱਗੇ ਬੇਟਾ ਹੋਇਆ ਵੀਰ ਦਵਿੰਦਰ ਸਿੰਘ ਸਿੱਧੂ, ਜੋ ਅੱਜ ਕੱਲ੍ਹ ਮਾਨਸਾ ਵਿੱਚ ਵਕੀਲ ਹੈ। ਔਰ ਉਹਨਾਂ ਦੇ ਮੇਰੇ ਪੋਤਰਾ ਹੋਇਆ ਵੀਰ ਦਵਿੰਦਰ ਦਾ ਪੁੱਤਰ ਮਹਿਤਾਬ ਸਿੰਘ ਸਿੱਧੂ ਭਾਈ ਕਾ।
ਸੋ ਭਾਈ ਸਾਹਿਬ ਜੀ, ਬਾਬਾ ਜੀ ਦਾ ਜੋੜ ਮੇਲਾ ਸਤੰਬਰ ਮਹੀਨੇ ਵਿੱਚ ਕਿਉਂ ਮਨਾਇਆ ਜਾਂਦਾ ਹੈਗਾ?
ਇਹ ਜੋੜ ਮੇਲਾ ਜੀ ਅੱਸੂ ਬਦੀ ਅੱਠੇ ਨੌਵੀਂ ਦਸਵੀਂ ਨੂੰ ਮਨਾਇਆ ਜਾਂਦਾ ਹੈ। ਅੱਜ ਕੱਲ੍ਹ ਇਹ ਚੌਦਾਂ, ਪੰਦਰਾਂ, ਸੋਲਾਂ ਸਤੰਬਰ ਵਿੱਚ ਆਵੇਗੀ। ਸੋ ਇਹ ਸਾਲਾਨਾ ਜੋੜ ਮੇਲਾ ਸਦੀਆਂ ਤੋਂ ਹੀ ਮਨਾਇਆ ਜਾ ਰਿਹਾ ਹੈ, ਪਿਛਲੇ ਪੁਰਖਿਆਂ ਤੋਂ। ਔਰ ਹੁਣ ਤੁਸੀਂ ਪੁੱਛੋਗੇ ਕਿ ਬਾਬਾ ਜੀ ਦਾ ਜੋ ਅੰਤਮ ਸੰਸਕਾਰ ਦਾ ਦਿਨ ਹੈ ਉਹ ਕਿਹੜਾ ਹੈ?
ਜੀ।
ਉਹ ਹੈ ਜੀ ਚੇਤ ਸ਼ੁਦੀ ਨੌਮੀ ਸੋਲਾਂ ਸੌ ਸੱਠ ਬਿਕਰਮੀ।
ਜੀ।
ਉਸ ਤੋਂ ਬਾਅਦ ਅਸੀਂ ਜਦੋਂ ਗੌਰ ਕਰੀ ਕਿ ਜੋੜ ਮੇਲਾ ਆਪਣਾ ਹੁਣ ਮਨਾਇਆ ਜਾਂਦਾ ਹੈ ਤੇ ਅਸਲੀ ਅੰਤਮ ਸੰਸਕਾਰ ਦਾ ਦਿਨ ਉਹ ਹੈ, ਇੱਕ ਇਹਦੇ 'ਚ ਕੀ ਫਰਕ ਹੈ? ਤਾਂ ਉਦੋਂ ਪਿੱਛੇ ਜਿਹੜੇ ਸਾਤੋਂ ਪਹਿਲੇ ਬਜ਼ੁਰਗ ਸੀ, ਉਹਨਾਂ ਨੇ ਬ੍ਰਾਹਮਣਵਾਦ ਦਾ ਜ਼ੋਰ ਸੀ, ਜਦੋਂ ਪੁੱਛਿਆ ਕਿ ਅਸੀਂ ਆਪਦੇ ਬਜ਼ੁਰਗ ਦਾ ਬਾਬਾ ਬਹਿਲੋ ਜੀ ਦਾ ਕਦੋਂ ਮਨਾਇਆ ਕਰੀਏ ਦਿਨ, ਭਾਈ ਬਹਿਲੋ ਸਭ ਤੋਂ ਪਹਿਲੋ ਜੀ ਦਾ, ਤਾਂ ਬ੍ਰਾਹਮਣਵਾਦ ਨੇ ਕਹਿ ਦਿੱਤਾ ਕਿ ਸਰਾਧਾਂ 'ਚ ਮਨਾਇਆ ਕਰੋ, ਸਰਾਧਾਂ 'ਚ ਲੱਗ ਜਾਂਦਾ ਹੁੰਦਾ। ਸੋ ਉਦੋਂ ਤੋਂ ਹੀ ਇਹ ਅੱਸੂ ਬਦੀ ਅੱਠੇ ਨੌਵੀਂ ਦਸਵੀਂ ਨੂੰ ਮਨਾਇਆ ਜਾ ਰਿਹਾ ਹੈ ਹਰ ਸਾਲ ਦੀ ਤਰ੍ਹਾਂ। ਲੇਕਿਨ ਜਦੋਂ ਅਸੀਂ ਪ੍ਰਬੰਧ ਸੰਭਾਲਿਆ, ਗੌਰ ਕੀਤੀ, ਪਤਾ ਕੀਤਾ, ਤਾਂ ਇਹ ਹੋਇਆ ਕਿ ਅੰਤਮ ਸੰਸਕਾਰ ਦਾ ਦਿਨ ਲੱਭਿਆ ਜਾਏ, ਤਾਂ ਉਹ ਸੀ ਚੇਤ ਸ਼ੁਦੀ ਨੌਵੀਂ ਸੋਲਾਂ ਸੌ ਸੱਠ ਬਿਕਰਮੀ, ਕਿਉਂਕਿ ਬਿਕਰਮੀ ਅੱਗੇ ਪਿੱਛੇ ਪੰਦਰਾਂ ਦਿਨ ਉਧਰ ਅੱਗੇ ਪਿੱਛੇ ਜਾਈ ਜਾਂਦੇ ਨੇ। ਇਸ ਲਈ ਉਸ ਦਿਨ ਅਸਲੀ ਦਿਨ ਪੱਚੀ ਮਾਰਚ ਦੀ ਅਸੀਂ ਉਹਨੂੰ ਬਰਸੀ ਸਮਾਗਮ ਦੇ ਤੌਰ ਤੇ ਮਨਾਉਣ ਲੱਗੇ ਹੋਏ ਹਾਂ।
ਜੀ।
ਤੇਈ ਤਰੀਕ ਨੂੰ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾ ਕੇ ਚੌਵੀ ਪੱਚੀ ਨੂੰ ਭੋਗ ਪਾ ਕੇ ਬਰਸੀ ਸਮਾਗਮ ਮਨਾਇਆ ਜਾਂਦਾ ਹੈ। ਉਦੋਂ ਵੀ ਸਾਰੇ ਜਿੰਨੇ ਬਾਬਾ ਜੀ ਦੀ ਔਲਾਦ ਬਾਹਰਲੇ ਜਿੱਥੇ ਜਿੱਥੇ ਬੈਠੀ ਹੈ, ਉਦੋਂ ਵੀ ਆ ਕੇ ਲੰਗਰ ਲਾਉਂਦੇ ਨੇ। ਹੁਣ ਵੀ ਜੋੜ ਮੇਲੇ ਦੇ ਬਾਬਾ ਜੀ ਸਾਰੀ ਔਲਾਦ ਆ ਕੇ ਲੰਗਰ ਲਾਉਂਦੀ ਹੈ ਸੰਗਤਾਂ ਵਾਸਤੇ, ਔਰ ਪੂਰੀ ਬਾਬਾ ਜੀ ਔਲਾਦ ਸਾਰੇ ਪਿੰਡਾਂ 'ਚ ਵਸੀ ਹੋਈ ਹੈ। ਹੋਰ ਪੁੱਛੋ ਜੀ।
ਠੀਕ ਹੈ ਜੀ। ਇਹ ਸਤੰਬਰ ਮਹੀਨੇ ਦੀ ਜਿਹੜੀ ਯਾਨੀ ਕਿ ਸਹੀ ਤਰੀਕ ਕਿਹੜੀ ਆਉਂਦੀ ਹੈ ਜੀ, ਉਹ ਮਾੜਾ ਸੰਗਤਾਂ ਨੂੰ ਦੱਸ ਦਿਓ ਵੀ ਜੋੜ ਮੇਲਾ ਕਿਸ ਤਰੀਕ ਨੂੰ ਮਨਾਇਆ ਜਾਊਗਾ ਜੀ ਆਉਣ ਵਾਲਾ।
ਆਉਣ ਵਾਲਾ ਜੋੜ ਮੇਲਾ ਜੋ ਹੈ ਚੌਦਾਂ, ਪੰਦਰਾਂ, ਸੋਲਾਂ ਸਤੰਬਰ ਨੂੰ ਮਨਾਇਆ ਜਾ ਰਿਹਾ ਹੈ। ਤੀਹ, ਇਕੱਤੀ ਭਾਦਰੋਂ, ਇੱਕ ਅੱਸੂ, ਇਹ ਹਰ ਸਾਲ ਦੀ ਤਰ੍ਹਾਂ ਮਨਾਇਆ ਜਾ ਰਿਹਾ ਹੈ ਤੇ ਸੰਗਤਾਂ ਦੂਰੋਂ ਹੁੰਮ ਹੁਮਾ ਕੇ ਆਉਂਦੀਆਂ ਨੇ।
ਠੀਕ ਹੈ ਜੀ।
ਪੂਰੀ ਸਾ ਹਰ ਤਰ੍ਹਾਂ ਦੀ ਇੱਥੇ ਸ਼ਰਧਾ ਨਾਲ ਜੋ ਕੋਈ ਮੱਥਾ ਟੇਕਦਾ ਉਹਨਾਂ ਦੀ ਸ਼ਰਧਾ ਪੂਰੀ ਹੁੰਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਸੰਗਤ ਜੀ, ਉਮੀਦ ਕਰਦੇ ਹਾਂ ਸਾਡਾ ਅੱਜ ਵਾਲਾ ਇਤਿਹਾਸਕ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਅੱਜ ਭਾਈ ਬਹਿਲੋਂ ਜੀ ਦੇ ਇਤਿਹਾਸ ਦਾ, ਜੀਵਨ ਦਾ ਬਿਉਰਾ ਤੁਹਾਡੇ ਸਾਹਮਣੇ ਅਸੀਂ ਪੇਸ਼ ਕੀਤਾ, ਸਨਮੁਖ ਕੀਤਾ। ਉਮੀਦ ਕਰਦੇ ਹਾਂ ਸਾਰੀ ਸਿੱਖ ਸੰਗਤ ਨੂੰ ਪਸੰਦ ਆਇਆ ਹੋਵੇਗਾ ਤੇ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਅੱਗੇ ਹੋਰ ਵੀ ਸੰਗਤਾਂ ਤੱਕ ਸ਼ੇਅਰ ਕਰ ਦਿਓ ਜੀ, ਤਾਂ ਕਿ ਹੋਰ ਵੀ ਸੰਗਤਾਂ ਸਾਡੇ ਚੈਨਲ ਨਾਲ ਜੁੜ ਸਕਣ, ਇਤਿਹਾਸ ਨਾਲ ਜੁੜ ਸਕਣ। ਧੰਨਵਾਦ ਕਰਨਾ ਚਾਹੂੰਗਾ ਗੁਰਦੁਆਰਾ ਪ੍ਰਬੰਧਕ ਕਮੇਟੀ ਜੀ ਦਾ, ਹੋਰ ਸੇਵਾਦਾਰਾਂ ਦਾ, ਜਿਨ੍ਹਾਂ ਸਾਡਾ ਸਹਿਯੋਗ ਦਿੱਤਾ ਇਸ ਪ੍ਰੋਗਰਾਮ ਲਈ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।